ਹਰਜੀਤ ਸਿੰਘ ਨੂੰ ਪੰਝੱਤਰ ਲੱਖ ਦੀ ਸਰਕਾਰੀ ਮਦਦ ਤੇ ਨੌਕਰੀ ਮਿਲਣ ਦੀ ਉਡੀਕ ਹੈ। ਕਦੇ ਜਰਮਨੀ ਤੱਕ ਫੁੱਟਬਾਲ ਦਾ ਡੰਕਾ ਵਜਾਇਆ, ਅੱਜ ਸਾਈਕਲ ਨੂੰ ਪੈਂਚਰ ਲਗਾ ਕੇ ਇਹ ਗੁਜ਼ਾਰਾ ਕਰ ਰਿਹਾ। ਸਰਕਾਰ ਨੇ ਦਰਅਸਲ ਪੰਝੱਤਰ ਲੱਖ ਰੁਪਏ ਇਨਾਮ ਦਾ ਐਲਾਨ ਕੀਤਾ ਸੀ, ਰਾਸ਼ੀ ਦੇਣ ਦਾ ਵਾਅਦਾ ਕੀਤਾ ਗਿਆ ਸੀਗਾ, ਨਾ ਪੈਸੇ ਮਿਲੇ ਤੇ ਨਾ ਹੀ ਨੌਕਰੀ। ਪੈਂਚਰ ਲਗਾਉਣ ਨੂੰ ਮਜਬੂਰ ਹੈ ਗੋਲਡ ਮੈਡਲਿਸਟ। ਪੈਰਾਲੰਪਿਕਸ ਦੇ ਵਿੱਚ ਆ ਫੁੱਟਬਾਲ ਦੇ ਵਿੱਚ ਗੋਲਡ ਮੈਡਲਿਸਟ ਹੈ ਦਰਅਸਲ ਹਰਜੀਤ ਸਿੰਘ। ਦੋ ਹਜ਼ਾਰ ਤੇਈ ਦੇ ਵਿੱਚ ਬਰਲਿਨ ਦੇ ਵਿੱਚ ਪੈਰਾਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀਗਾ। Faridkot ਦੇ ਪਿੰਡ ਚਹਿਲ ਦਾ ਰਹਿਣ ਵਾਲਾ ਹੈ ਹਰਜੀਤ ਸਿੰਘ, ਜਿਸ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਟਾਇਰਾਂ ਦੇ ਪੈਂਚਰ ਲਗਾਉਣ ਦੇ ਲਈ ਆਖਰਕਾਰ ਇਹ ਮਜਬੂਰ ਹੈ। ਆ ਤਾਂ ਜ਼ਰੂਰ ਇਹ ਤਸਵੀਰਾਂ ਵੀ ਕਈ ਤਰੀਕੇ ਦੇ ਸਵਾਲ ਖੜੇ ਕਰਦੇ ਹਨ ਕਿ ਜੋ ਸਰਕਾਰਾਂ ਦੇ ਵੱਲੋਂ ਇਸ ਦੇ ਨਾਲ ਕਈ ਵਾਅਦੇ ਕੀਤੇ ਗਏ, ਉਹ ਆਖਰਕਾਰ ਅਜੇ ਤੱਕ ਵੀ ਵਾਅਦੇ ਵਫਾ ਨਹੀਂ ਹੋਏ। ਤੇ ਵਾਅਦੇ ਵਫਾ ਨਹੀਂ ਹੋਏ ਤੇ ਇਸੇ ਕਰਕੇ ਹਾਲਾਤ ਨੇ ਕਿ ਅੱਜ ਆਪਣੇ ਪਰਿਵਾਰ ਦਾ ਪੇਟ ਪਾਲਣ ਦੇ ਲਈ ਪੈਂਚਰ ਲਗਾਉਣ ਦੇ ਲਈ ਮਜਬੂਰ ਹੈ। ਤਾਂ ਸਿੱਧਾ ਰੁਖ ਕਰਾਂਗੇ Faridkot ਦਾ, ਜਿੱਥੋਂ ਸਾਡੇ ਸਹਿਯੋਗੀ ਦੇਵਾਨੰਦ ਲਾਈਵ ਜੁੜ ਚੁੱਕੇ। ਦੇਵਾਨੰਦ, ਆਪਣੇ ਆਪ ਦੇ ਵਿੱਚ ਤਸਵੀਰਾਂ ਜ਼ਰੂਰ ਸਵਾਲ ਖੜੇ ਕਰਦੀਆਂ ਨੇ, ਸੋਚਣ ਦੇ ਲਈ ਮਜਬੂਰ ਕਰਦੀਆਂ ਨੇ ਜਦੋਂ ਅਸੀਂ ਖੇਡਾਂ ਦੀ ਗੱਲ ਕਰਦੇ ਹਾਂ, ਖਿਡਾਰੀਆਂ ਦੀ ਗੱਲ ਕਰਦੇ ਹਾਂ, ਪਰ ਜੇਕਰ ਇੱਕ ਪੈਰਾਲੰਪਿਕ ਗੋਲਡ ਮੈਡਲਿਸਟ ਪੈਂਚਰ ਲਗਾਉਣ ਦੇ ਲਈ ਮਜਬੂਰ ਹੋਵੇ ਤਾਂ ਸਾਨੂੰ ਆਪਣੇ ਆਪ ਦੇ ਤਸਵੀਰਾਂ ਸੋਚਣ ਦੇ ਲਈ ਮਜਬੂਰ ਕਰਦੀਆਂ ਨੇ। ਕਿਸ ਤਰੀਕੇ ਦੇ ਪਰਿਵਾਰ ਦੇ ਹਾਲਾਤ ਨੇ, ਆ ਕੀ ਕੁਝ ਕਹਿਣਾ ਇਸ ਨੌਜਵਾਨ ਦਾ, ਪਰਿਵਾਰ ਦਾ?
ਬਿਲਕੁਲ ਪਰਵਿੰਦਰ, ਦੱਸ ਦਈਏ ਕਿ ਬੜੇ ਹਾਲਾਤ ਦੀ ਗੱਲ ਕਰੀਏ ਤਾਂ ਗਰੀਬ ਜੇ ਗਰੀਬੀ ਵਿੱਚ ਪਲ ਰਿਹਾ ਪਰਿਵਾਰ ਆ, ਤਾਂ ਦੱਸ ਦਈਏ ਕਿ ਪੈਂਚਰ ਤੱਕ ਲਗਾ ਕੇ ਬੰਦਾ ਇਸ ਵੇਲੇ ਕੰਮ ਕਰ ਰਿਹਾ। ਓਲੰਪਿਕ ਹੈ ਜਿਹੜਾ ਖੇਡਿਆ ਸੀ ਫੁੱਟਬਾਲ, ਤਾਂ ਸਪੈਸ਼ਲ ਬੱਚੇ ਸੀ, ਦੋ ਪੰਜਾਬ ਦੇ ਬੱਚੇ ਸਿਲੈਕਟ ਹੋਏ ਸੀ, ਤਾਂ ਪਰਿਵਾਰ ਆ ਜਿਹੜਾ ਮਿਹਨਤ ਮਜ਼ਦੂਰੀ ਕਰਦਾ। ਤਾਂ ਉਹ ਬੱਚਾ ਸਾਡੇ ਨਾਲ ਬਿਲਕੁਲ ਪਰਵਿੰਦਰ ਤੋਂ ਮਿਲਾਵਾਂਗੇ ਕਿ ਆਖਰਕਾਰ ਪੈਂਚਰ ਇਸ ਵੇਲੇ ਦੀ ਦੁਕਾਨ ਤੇ ਆਇਆ ਜਿਹੜਾ ਕੰਮ ਕਰ ਰਿਹਾ। ਕਦੋਂ ਖੇਡਣਾ ਸ਼ੁਰੂ ਕੀਤੀਆਂ ਸੀ ਤੇ ਓਲੰਪਿਕ ਕਦੋਂ ਗਏ ਸੀ?
ਦੋ ਹਜ਼ਾਰ ਬਾਰਾਂ ਚ, ਓਲੰਪਿਕ ਦੋ ਹਜ਼ਾਰ ਤੇਈ।
ਕਿਸ ਤਰ੍ਹਾਂ ਲੱਗਦਾ ਮਜ਼ਦੂਰੀ ਕਰਨੀ ਪੈ ਰਹੀ ਹੈ? ਨੌਕਰੀ ਮਿਲੀ ਕਦੇ, ਮਿਲੇ ਸਰਕਾਰ ਨੂੰ?
ਨਹੀਂ ਸਰ, ਮੈਨੂੰ ਕੁਛ ਨਹੀਂ ਮਿਲਿਆ ਜੀ। ਮੈਨੂੰ ਸਰਕਾਰੀ ਨੌਕਰੀ ਦਿੱਤੀ। ਮ- ਮੰਮ- ਇਹ ਮ- ਮੰਮਾ ਮਜਬੂਰੀ ਕਰਦੇ, ਪਾਪਾ ਹੀ ਮਜਬੂਰੀ ਕਰਦੇ ਆ ਬਸ। ਮੈਂ ਵੀ ਪੈਂਚਰਾਂ ਦਾ ਕੰਮ ਕਰਦਾ ਹੁੰਦਾ। ਮੈਂ ਵੀ ਇੱਥੇ ਬਸ ਗਰਾਊਂਡ ਆ ਪੰਜ ਵਜੇ ਗਰਾਊਂਡ ਜਾਣਾ ਤੇ ਅੱਠ ਵਜੇ ਘਰੇ ਮੁੜਦਾ ਰਾਤ ਨੂੰ।
ਕਦੇ ਕਿਸੇ ਨੂੰ ਮਿਲੇ ਜਾ ਕੇ, ਭਾਈ ਅਸੀਂ ਓਲੰਪਿਕ ਖੇਡਿਆ, ਸਰਕਾਰ ਨੇ ਵਾਅਦੇ ਕੀਤੇ ਸੀ ਨੌਕਰੀ ਤੇ ਜਾਵੇ, ਕਿਸੇ ਨੂੰ ਮਿਲੇ ਕਦੇ?
ਡੀਟੀ ਸਰਕਾਰ ਨੂੰ ਮਿਲੇ ਸੀ, ਉਹਨਾਂ ਨੇ ਕਿਸੇ ਨੇ ਬਸ। ਹਾਂਜੀ,
ਹੁਣ ਕਦੋਂ ਤੋਂ ਪੈਂਚਰ?
ਇਹ ਬਹੁਤ ਚਿਰ ਦੇ ਛੇ ਮਹੀਨੇ ਹੋ ਗਏ।
ਬਿਲਕੁਲ ਕਿ ਛੇ ਮਹੀਨੇ ਹੋ ਗਏ। ਪਰਵਿੰਦਰ ਸਿੰਘ, ਕਿਸ ਤਰ੍ਹਾਂ ਅਹ, ਹਾਲਾਤ ਨੇ, ਤਰਸਯੋਗ ਹਾਲਾਤ ਨੇ। ਖੇਡਾਂ 'ਚ ਬੜਾ ਮਾਣ ਖੱਟਣ ਵਾਲਾ ਵਿਅਕਤੀ ਜਿਹੜਾ ਕਿ ਫੁੱਟਬਾਲ ਦੇ ਵਿੱਚ ਓਲੰਪਿਕ ਖੇਡੇ, ਹੁਣ ਸਪੈਸ਼ਲ ਬੱਚੇ ਸੀ, ਦੋ ਪੰਜਾਬ ਦੇ ਸਿਲੈਕਟ ਹੋ ਗਏ ਸੀ, ਤੇ ਲੇਕਿਨ ਉਸਦਾ ਬਤਾ ਦੇਈਏ ਵੱਡਾ ਭਰਾ ਜਿਹੜਾ ਕਿ ਇਹ ਇਹ ਵੀ ਹਾਕੀ ਦਾ ਨੈਸ਼ਨਲ ਪਲੇਅਰ ਰਿਹਾ ਤੇ ਉਹੀ ਇਹਦਾ ਪਾਲਣ ਪੋਸ਼ਣ ਕਰ ਰਿਹਾ, ਕਿਉਂਕਿ ਸਪੈਸ਼ਲ ਕੇਸ ਬੱਚੇ ਸੀ ਇਹ, ਤਾਂ ਇਹਨੇ ਵੀ ਜਿਹੜੇ ਕਿ ਨੈਸ਼ਨਲ ਹਾਕੀ ਵਿੱਚ ਕਾਫੀ ਜ਼ਿਆਦਾ ਮਾਣ ਕੀਤੇ ਨੇ। ਕਿਸ ਤਰ੍ਹਾਂ ਅਹ, ਜਿਹੜੇ ਗੁਹਾਰ ਲਗਾਈ ਕਿਤੇ ਅਫਸਰਾਂ ਕੋਲੇ ਕਿ ਇਸ ਤਰ੍ਹਾਂ ਪੈਂਚਰ ਲਗਾ ਰਹੇ ਓਲੰਪਿਕ ਦੇ ਖਿਡਾਰੀ, ਤੇ ਕਿੱਥੇ ਕਿੱਥੇ ਤੁਸੀਂ ਗਏ?
ਇਹ ਮੇਰਾ ਛੋਟਾ ਬ੍ਰਦਰ ਆ ਜੀ, ਇਹਦਾ ਨਾਮ ਹਰਜੀਤ ਸਿੰਘ ਆ ਤੇ ਇਹ ਦੋ ਹਜ਼ਾਰ ਬਾਰਾਂ ਚ ਗੇਮ ਸਟਾਰਟ ਕੀਤੀ ਸੀ ਇਹਨਾਂ ਨੇ ਤੇ ਦੋ ਹਜ਼ਾਰ ਤੇਈ ਚ ਇਹਨਾਂ ਦੇ ਸਪੈਸ਼ਲ ਓਲੰਪਿਕਸ ਹੋਈਆਂ ਸੀ ਜਰਮਨ ਵਿਖੇ, ਬਰਲਿਨ ਵਿਖੇ, ਤੇ ਇਹਨਾਂ ਨੇ ਗੋਲਡ ਮੈਡਲ ਹਾਸਲ ਕੀਤਾ। ਇਹਨਾਂ ਨੂੰ ਫਸਟ ਮੌਕਾ ਹੀ ਮਿਲਦਾ ਹੁੰਦਾ, ਇਹਨੇ ਫਸਟ ਟਾਈਮ ਹੀ ਗੋਲਡ ਮੈਡਲ ਹਾਸਲ ਕਰਕੇ ਆਪਣੇ ਪੰਜਾਬ ਦੀ ਝੋਲੀ ਵਿੱਚ ਪਾਇਆ। ਤੇ ਇਹਨਾਂ ਨੂੰ ਹਜੇ ਤੱਕ ਕੋਈ ਸਰਕਾਰ ਨੇ ਇਹਨਾਂ ਦੀ ਬਾਂਹ ਨਹੀਂ ਫੜੀ ਤੇ ਕੋਈ ਇਹਨਾਂ ਨੂੰ ਕੋਈ ਨੌਕਰੀ ਵਗੈਰਾ ਨਹੀਂ ਦਿੱਤੀ, ਜੋ ਰਾਸ਼ੀ ਸਨਮਾਨਿਤ ਕੀਤਾ ਇਹਨਾਂ ਨੂੰ ਕੋਈ ਨਹੀਂ ਮਿਲਿਆ। ਤੇ ਸਰਕਾਰ ਅੱਗੇ ਇਹੀ ਬੇਨਤੀ ਕੀਤੀ ਹੈ ਵੀ ਹਰਜੀਤ ਨੂੰ ਕੋਈ ਜੌਬ ਵਗੈਰਾ ਲਗਾਇਆ ਜਾਵੇ ਸਰਕਾਰੀ, ਤੇ ਹਰਜੀਤ ਕੋ ਘਰ ਦਾ ਗੁਜ਼ਾਰਾ ਸਾਡਾ ਨਹੀਂ ਚੱਲ ਰਿਹਾ, ਘਰ ਦੀਆਂ ਵੀ ਤਰੇੜਾਂ ਕੰਧਾਂ ਕੋਈ ਖਰਾਬ ਹੋ ਰਹੀਆਂ, ਪਰ ਹਰਜੀਤ ਸਾਡਾ ਸਾਈਕਲਾਂ ਵਾਲਾ ਕੰਮ ਕਰਕੇ ਗੁਜ਼ਾਰਾ ਕਰ ਰਿਹਾ।
ਬਿਲਕੁਲ, ਕੀ ਹਰਜੀਤ ਦਾ ਭਰਾ ਸੀ, ਉਹਦੇ ਫਾਦਰ ਦਾ ਸੀ ਕਿ ਉਹ ਵੀ ਸਰਦਾਰ ਨੇ, ਪਿਤਾ ਨੇ, ਕਿਉਂਕਿ ਹਰਜੀਤ ਸਿੰਘ ਦੀ ਗੱਲ ਕਰੀਏ ਤਾਂ ਹੁਣ ਪੈਂਚਰ ਨੂੰ ਮਜਬੂਰ ਹੈ ਖੇਡਦਾ ਤੇ ਕਿਸ ਤਰ੍ਹਾਂ ਤੁਸੀਂ ਪਾਲਿਆ ਪੋਸਿਆ, ਕਿਉਂਕਿ ਹਾਲਾਤ ਬੜੇ ਦੇ ਕੇ ਤਰਸਯੋਗ ਨੇ।
ਜੀ
ਅਸੀਂ ਬਹੁਤ ਮਾੜੇ ਹਾਲਾਤ ਵੇਖੇ ਆ ਜੀ ਕਿ ਮੈਂ ਵੀ ਆਪਣਾ ਗੁਜ਼ਾਰਾ ਕਰਦਾ ਜੀ ਲਾਈਟਾਂ ਬੱਤੀਆਂ ਦਾ ਕੰਮ ਕਰਕੇ ਜੀ, ਤੇ ਇਹਨਾਂ ਨੂੰ ਬੜੇ ਔਖੇ ਹੋ ਕੇ ਪਾਲਿਆ। ਜਿੰਨਾ ਕਿਹਾ ਜਾਵੇ ਓਨਾ ਥੋੜਾ ਜੀ, ਪਰ ਮੈਂ ਬਹੁਤ ਔਖਾ ਪਾਲਿਆ ਜੀ। ਬੱਚੇ ਮੇਰੇ ਤਿੰਨ ਆ ਜੀ, ਗੁਜ਼ਾਰਾ ਕਰਦਾ ਸਾਡਾ ਬਹੁਤ ਘੱਟ ਆ। ਇਸੇ ਬੱਚੇ ਨੂੰ ਨਾ ਮੈਂ ਸੁਪਨਾ ਵੇਖਿਆ ਸੀਗਾ ਵੀ ਇਹ ਫੁੱਟਬਾਲ ਦੀ ਗੇਮ ਦੇ ਵਿੱਚ ਖੇਡਣ ਨੂੰ। ਉਹਦੇ ਬ੍ਰਦਰ ਨੇ ਵੀ ਹਾਕੀ ਖੇਡੀ ਆ ਕਾਫੀ ਟਾਈਮ ਲਾ ਕੇ, ਤੇ ਮਤਲਬ ਕਿ ਇਹਨਾਂ ਨੇ ਦੋਨੇ ਭਰਾਵਾਂ ਨੇ ਉਹਦੇ ਛੱਡ ਕੇ ਇਹਦੀ ਜ਼ਿਆਦਾ ਦੇਖਭਾਲ ਕੀਤੀ ਵੀ ਤਾਂ ਕੱਦ ਕਾਠ ਹੈਗਾ। ਤੇ ਇਹ ਹੈਂਡੀਕੈਪ ਬੱਚਾ ਤੇ ਸਾਡਾ ਪਹਿਲਾ ਬੱਚਾ ਪੜ੍ਹਦਾ ਰਿਹਾ। ਮੈਂ ਔਖਾ ਸੌਖਾ ਹੋ ਕੇ ਲੱਗਾ ਰਿਹਾ, ਮੈਂ ਕਿਹਾ ਵੀ ਚੱਲ ਇਹਨੂੰ ਸਿੱਖ ਲਵੇ ਕੁਛ। ਫਿਰ ਕਹਿੰਦਾ ਡੈਡੀ ਮੈਂ ਫੁੱਟਬਾਲ ਦੀ ਗੇਮ ਹੀ ਖੇਡਣੀ ਆ। ਵੀ ਮੈਂ ਕਿਹਾ ਵੀ ਚਲੋ ਖੇਡ ਲਾ, ਬੱਚੇ ਨਾਲ ਜਾਂਦਾ ਰਿਹਾ, ਕਿਤੇ ਗਾਂਹ ਜਾ ਕੇ ਰੱਬ ਨੇ ਸੁਣਨੀ ਸ਼ੁਰੂ ਹੋ ਗਈ ਜੀ, ਮੈਨੂੰ ਬੜੀ ਖੁਸ਼ੀ ਹੋ ਗਈ। ਮੈਂ ਚਾਹੁੰਦਾ ਰਿਹਾ ਵੀ ਮੇਰਾ ਬੱਚਾ ਹਾਈ ਲੈਵਲ ਤੇ ਵਧੀਆ ਖੇਡੇ, ਪਰ ਅੱਜ ਉਹਨੇ ਮੇਰਾ ਸੁਪਨਾ ਪੂਰਾ ਕਰਤਾ। ਪਰ ਸਾਡੀ ਕੋਈ ਬਾਂਹ ਨਹੀਂ ਕਿਸੇ ਨੇ ਫੜੀ, ਸੁਣਵਾਈ ਕੀਤੀ, ਗੱਲਾਂ ਬਹੁਤ ਕੀਤੀਆਂ ਜੀ, ਪਰ ਸਾਡੀ ਕੁਛ ਨਹੀਂ ਕੀਤਾ ਜੀ। ਹਾਰ ਕੇ ਵਿਚਾਰੇ ਦੇ ਕੱਪੜੇ ਲੀੜੇ ਵੀ ਉਹੋ ਜਿਹੇ ਹੁੰਦੇ ਆ, ਤੇ ਮੈਂ ਇਹਨੂੰ ਆਪਦੀ ਸਾਈਕਲ ਵਾਲੀ ਦੁਕਾਨ ਦੇ ਨਾਲ ਲਵਾਤਾ ਜੀ। ਉੱਥੇ ਥੋੜੇ ਬਹੁਤੇ ਪੈਸੇ ਪੂਸੇ ਮਿਲ ਜਾਂਦੇ, ਚਲ ਗੁਜ਼ਾਰਾ ਕਰ ਲੈਂਦਾ।
ਠੀਕ ਹੈ।